ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰਿਆਂ ਨੇ ਠੀਕ ਠਾਕ ਹੋ? ਆਸ ਕਰਦਾ ਠੀਕ ਠਾਕ ਹੋਵੋਗੇ। ਗੁਰੂ ਘਰ ਸਾਹਿਬ ਆਏ ਸੀ ਮੱਥਾ ਟੇਕਣ। ਸ਼ਾਮ ਦਾ ਟਾਈਮ ਆ ਤੇ ਬਹੁਤ ਹੀ ਸ਼ਾਂਤਮਈ ਵਾਤਾਵਰਨ ਆ, ਬਹੁਤ ਹੀ ਸ਼ਾਂਤਮਈ ਗੁਰੂ ਘਰ ਸਾਹਿਬ, ਹਵਾ ਚੱਲ ਰਹੀ ਆ। ਤੇ ਆਹ ਦਰ ਜਿਹੜਾ ਆਪਾਂ ਤੁਹਾਨੂੰ ਪਤਾ ਹੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ ਸਾਰੇ ਹੀ ਪੰਜਾਬ ਦੇ ਵਿੱਚ, ਸਾਰੇ ਗੁਰਦੁਆਰਿਆਂ ਦੇ ਵਿੱਚ। ਤੇ ਜਿਹਨੇ ਵੀ ਕੁਛ ਲੈਣਾ ਨਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਮੱਥਾ ਟੇਕੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨੋ, ਕਿਉਂਕਿ ਦਸਾਂ ਗੁਰੂਆਂ ਦੀ ਪ੍ਰਗਟ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਉਹਨਾਂ ਨਾਲ ਗੱਲਾਂ ਕਰੋ ਆਪਦੇ ਗੁਰੂ ਨਾਲ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਨੇ ਸਭ ਕੁਝ ਲਿਖਿਆ ਪਿਆ। ਹੋਰ ਕਿਸੇ ਭਟਕਣ ਆਪਦੇ ਮਨ ਨੂੰ, ਆਪਦੇ ਦਿਲ ਨੂੰ ਹੋਰ ਕਿਸੇ ਪਾਸੇ ਲਿਜਾਣ ਦੀ ਲੋੜ ਨਹੀਂ ਹੈਗੀ। ਜਿਹੜੇ ਧਰਮ ਨਾਲ ਤੁਸੀਂ ਸੰਬੰਧਿਤ ਹੋ, ਉਸ ਧਰਮ ਨੂੰ ਜੋ ਵੀ ਆਪਾਂ ਨੂੰ ਮਿਲਿਆ, ਗੁਰੂ ਸਾਹਿਬਾਂ ਨੇ ਦਿੱਤਾ ਆਪਾਂ ਨੂੰ, ਉਸ ਧਰਮ ਨੂੰ ਮੰਨੋ, ਕਿਉਂਕਿ ਸਭ ਤੋਂ ਵੱਡਾ ਜਿਹੜਾ ਗ੍ਰੰਥ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਿੱਖ ਧਰਮ ਦੇ ਵਿੱਚ। ਤੇ ਬਹੁਤ ਕੁਛ ਮਿਲਦਾ ਇੱਥੋਂ, ਬਹੁਤ ਕੁਛ ਲੋਕਾਂ ਨੂੰ ਮਿਲ ਗਿਆ ਇੱਥੋਂ। ਇੱਕ ਇੱਕ ਰੁਪਈਆ ਪਾ ਕੇ ਆਪਾਂ ਲੱਖਾਂ ਲੱਖਾਂ ਰੁਪਈਏ, ਕਰੋੜਾਂ ਕਰੋੜਾਂ ਰੁਪਏ ਹੋ ਗਏ ਇੱਥੋਂ। ਆ ਮਹਾਰਾਜ ਦੇ ਦਰ 'ਤੇ ਦੇਣ ਨੂੰ ਸਭ ਕੁਛ ਆ, ਸਭ ਨੂੰ ਦਿੰਦਾ ਉਹ। ਇਹ ਨਹੀਂ ਹੈਗਾ ਵੀ ਕਿਸੇ ਨੂੰ ਦਿੰਦਾ ਨਹੀਂ ਹੈਗਾ, ਸਭ ਨੂੰ ਦਿੰਦਾ ਉਹ, ਸਭ ਨੂੰ ਪਰਖਦਾ ਉਹ ਵੀ ਕੌਣ ਮੇਰੇ ਥਾਈਂ ਖੜ੍ਹਦਾ, ਕੌਣ ਭੱਜਦਾ ਮੇਰੇ ਤੋਂ। ਕਿਉਂਕਿ ਚੰਗੇ ਟਾਈਮ ਦੇ ਵਿੱਚ ਆਪਾਂ ਭੁੱਲ ਜਾਂਦੇ ਹਾਂ ਆਪਦੇ ਗੁਰੂ ਨੂੰ, ਮਾੜੇ ਟਾਈਮ ਦੇ ਵਿੱਚ ਆਪਾਂ ਨੂੰ ਯਾਦ ਆ ਜਾਂਦਾ ਗੁਰੂ ਆਪਣਾ, ਵੀ ਚਲੋ ਵੀ ਅੱਜ ਹੁਣ ਆਪਣੇ 'ਤੇ ਮਾੜੇ ਦਿਨ ਚੱਲ ਪਏ, ਵੀ ਮਹਾਰਾਜ ਕੋਲ ਚੱਲੋ, ਵੀ ਮਹਾਰਾਜ ਸਾਨੂੰ ਚੰਗੇ ਦਿਨ ਦਵਾਓ। ਫਿਰ ਉਹ ਚੰਗੇ ਦਿਨ ਦਵਾ ਵੀ ਦਿੰਦੇ ਨੇ, ਫਿਰ ਉਹ ਤੋਂ ਬਾਅਦ ਆਪਾਂ ਫੇਰ ਭੁੱਲ ਜਾਂਦੇ ਹਾਂ ਮਹਾਰਾਜ ਨੂੰ ਆਪਦੇ ਨੂੰ। ਇਹੋ ਜਿਹਾ ਕੰਮ ਨਾ ਕਰਿਆ ਕਰੋ, ਹਰ ਟਾਈਮ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੋ। ਆਪਾਂ ਨੂੰ ਦਿਨ ਨਵਾਂ ਦੇਖਣ ਨੂੰ ਮਿਲਦਾ, ਸਵੇਰੇ ਸ਼ਾਮ ਜਦੋਂ ਵੀ ਟਾਈਮ ਮਿਲਦਾ ਪਿੰਡ ਦੇ ਗੁਰਦੁਆਰਾ ਸਾਹਿਬ ਆਓ ਜਾਂ ਕੋਈ ਨੇੜੇ ਤੇੜੇ ਹੋਰ ਗੁਰਦੁਆਰਾ ਸਾਹਿਬ ਹੈਗਾ ਉੱਥੇ ਜਾਓ, ਮੱਥਾ ਟੇਕੋ, ਬਾਣੀ ਪੜ੍ਹੋ, ਪੰਜ ਮਿੰਟ ਦਸ ਮਿੰਟ ਜਿੰਨੀ ਮਿੰਟ ਵੀ ਪੜ੍ਹ ਸਕਦੇ ਹੋ। ਇਹੀ ਕੁਛ ਮਿਲਣਾ, ਇਹੀ ਕੁਛ, ਕਿਉਂਕਿ ਇੱਥੋਂ ਇਹੀ ਕੁਛ ਲੈ ਕੇ ਜਾਣਾ। ਇੱਥੋਂ ਨਾ ਕੋਈ ਆਪਾਂ ਪੈਸਾ ਲੈ ਜਾਣਾ, ਨਾ ਕੋਈ ਆਪਾਂ ਜ਼ਮੀਨ ਲੈ ਜਾਣੀ। ਇੱਥੋਂ ਜੇ ਲੈ ਕੇ ਜਾਣਾ ਤਾਂ ਨਾਮ ਲੈ ਕੇ ਜਾਣਾ, ਕਿਉਂਕਿ ਨਾਮ ਤੋਂ ਬਿਨਾਂ ਆਪਣੀ ਗਤਿਆ ਨਹੀਂ ਹੈਗੀ। ਨਾਮ ਜਿੰਨਾ ਵੀ ਆਪਾਂ ਸਿਮਰਨ ਕਰਾਂਗੇ, ਉਨਾ ਹੀ ਆਪਾਂ ਨੂੰ ਚੰਗੇ ਫਲ ਮਿਲਣਗੇ, ਅੱਗੇ ਅਗਲੇ ਕਰਮਾਂ 'ਚ ਮਿਲ ਜਾਣਗੇ। ਜਿਸ ਕਰਮਾਂ ਦੇ ਵਿੱਚ ਨਹੀਂ ਮਿਲੇ ਤਾਂ ਅਗਲੇ ਕਰਮਾਂ 'ਚ ਮਹਾਰਾਜ ਉਹ ਜਿਹੜਾ ਆਪਣਾ ਨਾਮ ਜਪਿਆ ਹੋਊਗਾ, ਉਹ ਆਪਾਂ ਨੂੰ ਚੰਗੇ ਫਲ ਮਿਲਣਗੇ ਉਹਦੇ।
ਧਰਮ ਇੱਕ ਰੱਖੋ ਆਪਦਾ, ਜਿਹੜੇ ਧਰਮ ਦੇ ਵਿੱਚ ਪੈਦਾ ਹੋਏ ਹੋ ਉਸ ਧਰਮ ਨੂੰ ਮੰਨੋ ਆਪਦੇ ਨੂੰ। ਧਰਮ ਪਰਿਵਰਤਨ ਦੀ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਸਭ ਤੋਂ ਵੱਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡਾ ਆਪਦਾ ਪਿਤਾ, ਜਿਨ੍ਹਾਂ ਨੇ ਤੁਹਾਡੀ ਖਾਤਰ ਕਿੰਨੀਆਂ ਹੀ ਜਾਨਾਂ ਕੁਰਬਾਨ ਕਰਤੀਆਂ, ਕਿੰਨੇ ਹੀ ਪਰਿਵਾਰ ਜਾਨ ਜਾਂ ਪਰਿਵਾਰ ਵਾਰ ਤੇ, ਕਿੰਨੇ ਹੀ ਵੱਡੇ ਵੱਡੇ ਸੂਰਮੇ ਆਏ ਸਿੱਖ ਧਰਮ ਸਿੱਖ ਧਰਮ ਦੀ ਖਾਤਰ ਆਪਦੀਆਂ ਜਾਨਾਂ ਵਾਰ ਗਏ। ਤੋ ਐਡਾ ਇੱਥੋਂ ਵੱਡਾ ਗੁਰੂ ਕੌਣ ਹੋ ਸਕਦਾ, ਜਿਨ੍ਹਾਂ ਨੇ ਆਪਦੀ ਬਾਣੀ ਉਚਾਰ ਕਰਤੀ, ਸਾਰਾ ਕੁਛ ਲਿਖਤਾ। ਇੱਥੇ ਇੱਥੋਂ ਬਾਣੀ ਪੜ੍ਹਨ ਵਾਲੀ ਜਿਹੜੇ ਆਪਾਂ ਨੂੰ ਬਾਣੀਆਂ ਦਿੱਤੀਆਂ ਪਈਆਂ ਨੇ, ਅਸ਼ਟਪਦੀਆਂ ਦਿੱਤੀਆਂ ਪਈਆਂ ਨੇ, ਜਿ ਕਿੱਥੋਂ ਤੇਰੇ ਦੁੱਖ ਦੂਰ ਹੋਣੇ ਨੇ, ਕਿੱਥੋਂ ਤੇਰੇ ਸੁੱਖ ਆਉਣੇ ਨੇ, ਕਿੱਥੋਂ ਤੈਨੂੰ ਪੈਸਾ ਮਿਲਣਾ, ਕਿੱਥੋਂ ਤੇਰਾ ਰਾਹ ਖੁੱਲ੍ਹਣਾ, ਇਹ ਸਭ ਕੁਛ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਪਿਆ। ਅਤੇ ਇੱਦੋਂ ਵੱਡਾ ਕੋਈ ਗੁਰੂ ਨਹੀਂ ਹੋ ਸਕਦਾ ਅਤੇ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੋਰ। ਇੱਥੇ ਆਵੋ ਬਸ, ਆਪਦੇ ਬਾਪੂ ਦੇ ਘਰ, ਬਸ ਇਹੀ ਤੁਹਾਡਾ ਬਾਪੂ ਆ। ਧੰਨਵਾਦ ਜੀ।